ਮੋਗਾ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਬਾਈਪਾਸ ਤੇ ਇੱਕ ਵਿਅਕਤੀ ਦਵਿੰਦਰਪਾਲ ਸਿੰਘ ਨੂੰ ਹਥਿਆਰਾਂ ਸਮੇਤ ਕਾਬੂ ਕੀਤਾ ਹੈ। ਪੁਲਿਸ ਨੇ ਇਸ ਦੇ ਕੋਲੋਂ 5 ਪਿਸਤੌਲ ਤੇ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਨੇ। ਇਹ ਵਿਅਕਤੀ ਵਿਦੇਸ਼ ਵਿੱਚ ਬੈਠੇ ਇੱਕ NRI ਦੇ ਕਹਿਣ ਤੇ ਭਾਰਤ ਦੇ ਵਿੱਚ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਸੀ, ਪਰ ਉਸ ਤੋਂ ਪਹਿਲੇ ਹੀ ਪੁਲਿਸ ਦੇ ਹੱਥੇ ਚੜ੍ਹ ਗਿਆ। ਪੁਲਿਸ ਅਧਿਕਾਰੀਆਂ ਮੁਤਾਬਕ ਜਾਂਚ ਵਿੱਚ ਇਸ ਤੋਂ ਕਈ ਵੱਡੇ ਖੁਲਾਸੇ ਹੋ ਸਕਦੇ ਨੇ।
ਮੋਗਾ ਪੁਲਿਸ ਵੱਲੋਂ ਇੱਕ ਕਾਰਵਾਈ ਕਰਦੇ ਹੋਏ ਇੱਕ ਅਕਿਊਜ਼ਡ ਗੁਰਪ੍ਰੀਤ ਸਿੰਘ ਉਰਫ ਗੋਪੀ ਅਰੈਸਟ ਕੀਤਾ ਗਿਆ ਹੈ, ਜਿਹਦੇ ਕੋਲੋਂ ਕਿ ਤਿੰਨ ਅਸਲੇ ਬਰਾਮਦ ਹੋਏ ਨੇ, ਜਿਹਦੇ ਵਿੱਚ ਕਿ ਦੋ 32 ਬੋਰ ਦੇ ਦੇਸੀ ਪਿਸਟਲ ਹੈਗੇ ਨੇ ਤੇ ਇੱਕ 315 ਬੋਰ ਦਾ ਕੱਟਾ ਹੈ। ਇਹਦੇ ਵਿੱਚ ਜਿਹੜਾ ਇੱਕ ਦਵਿੰਦਰਪਾਲ ਸਿੰਘ ਉਰਫ ਗੋਪੀ ਲਾਹੌਰੀਆ, ਜਿਹੜਾ ਕਿ ਕੈਨੇਡਾ ਬੇਸਡ ਸਿਸਟਮ ਦੇ ਉੱਪਰ ਦੱਸਿਆ ਜਾਂਦਾ ਹੈ, ਉਹਦੇ ਨਾਲ ਇਸ ਬੰਦੇ ਦਾ ਲਿੰਕ ਹੈ ਔਰ ਉਹਨੇ ਇਹਨੂੰ ਵੈਪਨਸ ਇਹ ਦਵਾਏ ਸੀਗੇ ਤੇ ਇਹਦੇ ਵਿੱਚ ਇਹ ਵੈਪਨ ਸਪੈਸੀਫਿਕਲੀ ਇੱਕ ਕਾਰਵਾਈ ਕਰਨ ਦੇ ਲਈ ਇਸਤੇਮਾਲ ਹੋਣਾ ਸੀ ਅੱਗੇ। ਉਸ ਤੋਂ ਪਹਿਲੇ ਪਹਿਲੇ ਹੀ ਇਹਨੂੰ ਅਰੈਸਟ ਕਰਕੇ ਇਹ ਚੀਜ਼ ਨੂੰ ਆਪਾਂ ਰੋਕਣ ਦੇ ਵਿੱਚ ਕਾਮਯਾਬ ਹੋਏ ਹਾਂ। ਸਾਨੂੰ ਇਹਦੇ ਵਿੱਚ ਦੋ ਲੋਕ ਹੋਰ ਫਿਗਰ ਆਊਟ ਹੋਏ ਹੈਗੇ ਨੇ ਇਹਨਾਂ ਦੀ ਇਨਵੈਸਟੀਗੇਸ਼ਨ ਦੇ ਵਿੱਚ, ਜਿਹੜੇ ਕਿ ਇਸ ਗੈਂਗ ਦੇ ਨਾਲ ਲਿੰਕਡ ਨੇ ਤੇ ਆਪਾਂ ਉਹਨਾਂ ਨੂੰ ਵੀ ਜਲਦੀ ਫੜਨ 'ਚ ਵੀ ਕਾਮਯਾਬ ਹੋਵਾਂਗੇ।
ਕੋਈ ਗੈਂਗ ਰਿਲੇਟਡ ਹੈਗਾ ਸਰ ਕਿਸੇ ਨਾਲ? ਕੋਈ ਏ ਕੈਟਾਗਰੀ ਗੈਂਗਸਟਰ ਨਾਲ ਕੋਈ ਲਿੰਕ ਉਹਨਾਂ ਦੇ?
ਇਹ ਗੋਪੀ ਲਾਹੌਰੀਆ ਗੈਂਗ ਦੇ ਨਾਲ ਲਿੰਕਡ ਹੈਗੇ ਨੇ।
ਕਿਹੜੇ ਗੈਂਗ ਨਾਲ ਸਰ?
ਗੋਪੀ ਲਾਹੌਰੀਆ।
ਗੋਪੀ ਲਾਹੌਰੀਆ।
ਗੋਪੀ ਲਾਹੌਰੀਆ ਆਪਰੇਟ ਕਰ ਰਿਹਾ ਸੀ ਇਹਨਾਂ ਨੂੰ।
ਸਰ, ਇਹ ਅਰਸ਼ ਡੱਲੇ ਨਾਲ ਰਿਲੇਟਡ ਹੈ ਗੋਪੀ ਲਾਹੌਰੀਆ?
ਨਹੀਂ, ਗੋਪੀ ਲਾਹੌਰੀਆ ਇੰਡੀਪੈਂਡੈਂਟ ਇਸ ਟਾਈਮ ਦੇ ਉੱਪਰ ਚੱਲ ਰਿਹਾ ਹੈਗਾ, ਪਰ ਉਹਦੇ ਨਾਲ ਇਹ ਲਿੰਕਡ ਇਸ ਟਾਈਮ ਦੇ ਉੱਪਰ ਸਾਹਮਣੇ ਆਇਆ।
ਸਰ, ਇਹ ਕਦੋਂ ਦਾ ਗਿਆ ਕੈਨੇਡਾ ਇਹ?
ਤੇ ਦੋ ਬੰਦੇ ਹੋਰ ਕਿਹੜੇ ਆ ਜੀ ਜਿਹੜੇ?
ਹੈ ਜੀ?
ਕਦੋਂ ਤੋਂ ਗਿਆ ਕੈਨੇਡਾ ਇਹ?
ਨਹੀਂ, ਇਹਦੇ ਬਾਰੇ ਇਨਫੋਰਮੇਸ਼ਨ ਸਾਡੇ ਪਾਸ ਅਜੇ ਨਹੀਂ ਹੈਗੀ, ਇਨਵੈਸਟੀਗੇਸ਼ਨ 'ਚ ਸਾਹਮਣੇ ਆਏਗਾ ਇਸ ਚੀਜ਼ ਦੇ ਬਾਰੇ।
ਸਰ, ਜਿਹੜੇ ਦੋ ਬੰਦੇ ਹੋਰ ਇਹ ਅਸਲੇ ਵਾਲੇ ਮਾਮਲੇ 'ਚ ਆਏ ਆ, ਉਹਨਾਂ ਦਾ ਕੀ ਨਾਮ ਹੈ ਤੇ ਕਿੱਥੋਂ ਦੇ ਆ ਜੀ?
ਮੈਂ ਇਸ ਟਾਈਮ ਦੇ ਉੱਪਰ ਇਨਵੈਸਟੀਗੇਸ਼ਨ ਕਿਉਂਕਿ ਅਜੇ ਪਰ ਚੱਲ ਰਹੀ ਹੈ, ਇਸ ਕਰਕੇ ਮੈਂ ਡਿਸਕਲੋਜ਼ ਨਹੀਂ ਉਹਨਾਂ ਦਾ ਨਾਮ ਕਰਾਂਗਾ, ਪਰ ਇੱਕ ਸਪੈਸੀਫਿਕ ਇਹਨਾਂ ਦਾ ਟਾਰਗੇਟ ਵੀ ਸੀਗਾ, ਜਿਸ ਟਾਰਗੇਟ ਨੂੰ ਅਸੀਂ ਰੋਕਣ 'ਚ ਕਾਮਯਾਬ ਹੋਏ ਹਾਂ। ਤੇ ਇਹ ਤੋਂ ਇਲਾਵਾ ਜਿਹੜਾ ਹੈਗਾ ਆਪਣਾ ਇਹਨਾਂ ਵਿੱਚ ਦੋ ਹੋਰ ਲੋਕ ਜਿਹੜੇ ਕਿ ਫਿਗਰ ਆਊਟ ਹੋ ਚੁੱਕੇ ਹੈਗੇ ਨੇ, ਜਿਹਨੂੰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਆਪਾਂ ਇਨਵੈਸਟੀਗੇਸ਼ਨ ਇਨਫਲੂਐਂਸ ਨਾ ਹੋਵੇ ਇਸ ਕਰਕੇ ਆਪਾਂ ਇਹਨੂੰ ਡਿਸਕਲੋਜ਼ ਨਹੀਂ ਕਰ ਰਹੇ, ਬਟ ਆਪਾਂ ਜਲਦੀ ਫੜਨ 'ਚ ਕਾਮਯਾਬ ਹੋਵਾਂਗੇ।
ਕੋਈ ਵਪਾਰੀ ਵਗੈਰਾ ਸੀਗਾ ਸਰ?
ਕੋਈ ਮੋਗੇ ਦਾ ਵਪਾਰੀ ਸੀਗਾ ਜੀ ਜਿਹੜਾ ਟਾਰਗੇਟ ਸੀ?
ਨਹੀਂ ਨਹੀਂ, ਵਪਾਰੀ ਨਹੀਂ ਸੀਗਾ, ਵਪਾਰੀ ਨਹੀਂ ਸੀਗਾ, ਆਊਟ ਆਫ ਡਿਸਟ੍ਰਿਕਟ ਦਾ ਕੋਈ ਟਾਰਗੇਟ ਸੀਗਾ ਤੇ ਉਹਦੇ ਵਿੱਚ ਆਪਾਂ ਉਹਦੇ ਵਿੱਚ ਵੀ ਵਰਕਆਊਟ ਕਰ ਰਹੇ ਹੈਗੇ ਆ ਸਰ।
ਹਾਂਜੀ।
ਮੋਟਿਵ ਸਰ ਐਕਸਟੋਰਸ਼ਨ ਸੀਗੀ, ਕੀ ਸੀਗਾ ਸਰ?
ਅਜੇ ਤੱਕ ਤਾਂ ਫਾਇਰਿੰਗ ਕਰਨਾ ਮੋਟਿਵ ਸੀਗਾ। ਅਜੇ ਉਹ ਸਪੈਸੀਫਿਕਸ ਜਿਹੜੇ ਹੈਗੇ ਨੇ, ਉਹ ਜਿਹੜੇ ਬਾਕੀ ਲੋਕ ਵੀ ਅਰੈਸਟ ਹੋ ਜਾਣਗੇ ਤਾਂ ਸਾਨੂੰ ਕਲੀਅਰ ਹੋ ਜਾਏਗਾ ਵੀ ਕੀ ਐਗਜ਼ੈਕਟ।
ਕੋਈ ਇਹਦਾ ਬੈਕਗ੍ਰਾਉਂਡ ਸਰ ਹੋਰ ਕੁਛ?
ਨਹੀਂ, ਹਜੇ ਤੱਕ।
ਮੋਗਾ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਬਾਈਪਾਸ ਤੇ ਇੱਕ ਵਿਅਕਤੀ ਦਵਿੰਦਰਪਾਲ ਸਿੰਘ ਨੂੰ ਹਥਿਆਰਾਂ ਸਮੇਤ ਕਾਬੂ ਕੀਤਾ ਹੈ। ਪੁਲਿਸ ਨੇ ਇਸ ਦੇ ਕੋਲੋਂ 5 ਪਿਸਤੌਲ ਤੇ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਨੇ। ਇਹ ਵਿਅਕਤੀ ਵਿਦੇਸ਼ ਵਿੱਚ ਬੈਠੇ ਇੱਕ NRI ਦੇ ਕਹਿਣ ਤੇ ਭਾਰਤ ਦੇ ਵਿੱਚ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਸੀ, ਪਰ ਉਸ ਤੋਂ ਪਹਿਲੇ ਹੀ ਪੁਲਿਸ ਦੇ ਹੱਥੇ ਚੜ੍ਹ ਗਿਆ। ਪੁਲਿਸ ਅਧਿਕਾਰੀਆਂ ਮੁਤਾਬਕ ਜਾਂਚ ਵਿੱਚ ਇਸ ਤੋਂ ਕਈ ਵੱਡੇ ਖੁਲਾਸੇ ਹੋ ਸਕਦੇ ਨੇ।
ਮੋਗਾ ਪੁਲਿਸ ਵੱਲੋਂ ਇੱਕ ਕਾਰਵਾਈ ਕਰਦੇ ਹੋਏ ਇੱਕ ਅਕਿਊਜ਼ਡ ਗੁਰਪ੍ਰੀਤ ਸਿੰਘ ਉਰਫ ਗੋਪੀ ਅਰੈਸਟ ਕੀਤਾ ਗਿਆ ਹੈ, ਜਿਹਦੇ ਕੋਲੋਂ ਕਿ ਤਿੰਨ ਅਸਲੇ ਬਰਾਮਦ ਹੋਏ ਨੇ, ਜਿਹਦੇ ਵਿੱਚ ਕਿ ਦੋ 32 ਬੋਰ ਦੇ ਦੇਸੀ ਪਿਸਟਲ ਹੈਗੇ ਨੇ ਤੇ ਇੱਕ 315 ਬੋਰ ਦਾ ਕੱਟਾ ਹੈ। ਇਹਦੇ ਵਿੱਚ ਜਿਹੜਾ ਇੱਕ ਦਵਿੰਦਰਪਾਲ ਸਿੰਘ ਉਰਫ ਗੋਪੀ ਲਾਹੌਰੀਆ, ਜਿਹੜਾ ਕਿ ਕੈਨੇਡਾ ਬੇਸਡ ਸਿਸਟਮ ਦੇ ਉੱਪਰ ਦੱਸਿਆ ਜਾਂਦਾ ਹੈ, ਉਹਦੇ ਨਾਲ ਇਸ ਬੰਦੇ ਦਾ ਲਿੰਕ ਹੈ ਔਰ ਉਹਨੇ ਇਹਨੂੰ ਵੈਪਨਸ ਇਹ ਦਵਾਏ ਸੀਗੇ ਤੇ ਇਹਦੇ ਵਿੱਚ ਇਹ ਵੈਪਨ ਸਪੈਸੀਫਿਕਲੀ ਇੱਕ ਕਾਰਵਾਈ ਕਰਨ ਦੇ ਲਈ ਇਸਤੇਮਾਲ ਹੋਣਾ ਸੀ ਅੱਗੇ। ਉਸ ਤੋਂ ਪਹਿਲੇ ਪਹਿਲੇ ਹੀ ਇਹਨੂੰ ਅਰੈਸਟ ਕਰਕੇ ਇਹ ਚੀਜ਼ ਨੂੰ ਆਪਾਂ ਰੋਕਣ ਦੇ ਵਿੱਚ ਕਾਮਯਾਬ ਹੋਏ ਹਾਂ। ਸਾਨੂੰ ਇਹਦੇ ਵਿੱਚ ਦੋ ਲੋਕ ਹੋਰ ਫਿਗਰ ਆਊਟ ਹੋਏ ਹੈਗੇ ਨੇ ਇਹਨਾਂ ਦੀ ਇਨਵੈਸਟੀਗੇਸ਼ਨ ਦੇ ਵਿੱਚ, ਜਿਹੜੇ ਕਿ ਇਸ ਗੈਂਗ ਦੇ ਨਾਲ ਲਿੰਕਡ ਨੇ ਤੇ ਆਪਾਂ ਉਹਨਾਂ ਨੂੰ ਵੀ ਜਲਦੀ ਫੜਨ 'ਚ ਵੀ ਕਾਮਯਾਬ ਹੋਵਾਂਗੇ।
ਕੋਈ ਗੈਂਗ ਰਿਲੇਟਡ ਹੈਗਾ ਸਰ ਕਿਸੇ ਨਾਲ? ਕੋਈ ਏ ਕੈਟਾਗਰੀ ਗੈਂਗਸਟਰ ਨਾਲ ਕੋਈ ਲਿੰਕ ਹੈ ਇਹਨਾਂ ਕੋਈ?
ਇਹ ਗੋਪੀ ਲਾਹੌਰੀਆ ਗੈਂਗ ਨਾਲ ਲਿੰਕਡ ਹੈਗੇ ਨੇ।
ਕਿਹੜੇ ਗੈਂਗ ਨਾਲ ਸਰ?
ਗੋਪੀ ਲਾਹੌਰੀਆ।
ਗੋਪੀ ਲੋਕ।
ਗੋਪੀ ਲਾਹੌਰੀਆ ਆਪਰੇਟ ਕਰ ਰਿਹਾ ਸੀ ਇਹਨਾਂ ਨੂੰ।
ਸਰ, ਇਹ ਅਰਸ਼ ਡੱਲੇ ਨਾਲ ਰਿਲੇਟਡ ਹੈ ਗੋਪੀ ਲਾਹੌਰੀਆ?
ਨਹੀਂ, ਗੋਪੀ ਲਾਹੌਰੀਆ ਇੰਡੀਪੈਂਡੈਂਟ ਇਸ ਟਾਈਮ ਦੇ ਉੱਪਰ ਚੱਲ ਰਿਹਾ ਹੈਗਾ, ਪਰ ਉਹਦੇ ਨਾਲ ਇਹ ਲਿੰਕਡ ਇਸ ਟਾਈਮ ਦੇ ਉੱਪਰ ਸਾਹਮਣੇ ਆਇਆ।
ਸਰ, ਇਹ ਕਦੋਂ ਦਾ ਗਿਆ ਕੈਨੇਡਾ?
ਤੇ ਦੋ ਬੰਦੇ ਹੋਰ ਕਿਹੜੇ ਆ
ਇਹ
ਹੈ ਜੀ?
ਜੀ ਜਿਹੜੇ?
ਕਦੋਂ ਤੋਂ ਗਿਆ ਕੈਨੇਡਾ ਇਹ?
ਨਹੀਂ, ਇਹਦੇ ਬਾਰੇ ਇਨਫੋਰਮੇਸ਼ਨ ਸਾਡੇ ਪਾਸ ਅਜੇ ਨਹੀਂ ਹੈਗੀ, ਇਨਵੈਸਟੀਗੇਸ਼ਨ 'ਚ ਸਾਹਮਣੇ ਆਏਗਾ ਇਸ ਚੀਜ਼ ਤੋਂ।
ਸਰ, ਜਿਹੜੇ ਦੋ ਬੰਦੇ ਹੋਰ ਇਹ ਅਸਲੇ ਵਾਲੇ ਮਾਮਲੇ 'ਚ ਆਏ ਆ, ਉਹਨਾਂ ਦਾ ਕੀ ਨਾਮ ਹੈ ਤੇ ਕਿੱਥੋਂ ਦੇ ਆ ਜੀ?
ਮੈਂ ਇਸ ਟਾਈਮ ਦੇ ਉੱਪਰ ਇਨਵੈਸਟੀਗੇਸ਼ਨ ਕਿਉਂਕਿ ਅਜੇ ਪਰ ਚੱਲ ਰਹੀ ਹੈ, ਇਸ ਕਰਕੇ ਮੈਂ ਡਿਸਕਲੋਜ਼ ਨਹੀਂ ਉਹਨਾਂ ਦਾ ਨਾਮ ਕਰਾਂਗਾ, ਪਰ ਇੱਕ ਸਪੈਸੀਫਿਕ ਇਹਨਾਂ ਦਾ ਟਾਰਗੇਟ ਵੀ ਸੀਗਾ, ਜਿਸ ਟਾਰਗੇਟ ਨੂੰ ਅਸੀਂ ਰੋਕਣ 'ਚ ਕਾਮਯਾਬ ਹੋਏ ਹਾਂ। ਤੇ ਇਹ ਤੋਂ ਇਲਾਵਾ ਜਿਹੜਾ ਹੈਗਾ ਆਪਣਾ ਇਹਨਾਂ ਵਿੱਚ ਦੋ ਹੋਰ ਲੋਕ ਜਿਹੜੇ ਕਿ ਫਿਗਰ ਆਊਟ ਹੋ ਚੁੱਕੇ ਹੈਗੇ ਨੇ, ਜਿਹਨੂੰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਆਪਾਂ ਇਨਵੈਸਟੀਗੇਸ਼ਨ ਇਨਫਲੂਐਂਸ ਨਾ ਹੋਵੇ ਇਸ ਕਰਕੇ ਆਪਾਂ ਇਹਨੂੰ ਡਿਸਕਲੋਜ਼ ਨਹੀਂ ਕਰ ਰਹੇ, ਬਟ ਆਪਾਂ ਜਲਦੀ ਫੜਨ 'ਚ ਕਾਮਯਾਬ ਹੋਵਾਂਗੇ।
ਕੋਈ ਵਪਾਰੀ ਵਗੈਰਾ ਸੀ ਸਰ?
ਕੋਈ ਮੋਗੇ ਦਾ ਵਪਾਰੀ ਸੀਗਾ ਜੀ ਜਿਹੜਾ ਟਾਰਗੇਟ ਸੀ?
ਨਹੀਂ, ਵਪਾਰੀ ਨਹੀਂ ਸੀਗਾ, ਵਪਾਰੀ ਨਹੀਂ ਸੀਗਾ, ਆਊਟ ਆਫ ਡਿਸਟ੍ਰਿਕਟ ਦਾ ਕੋਈ ਟਾਰਗੇਟ ਸੀਗਾ ਤੇ ਉਹਦੇ ਵਿੱਚ ਆਪਾਂ ਉਹਦੇ ਵਿੱਚ ਵੀ ਵਰਕਆਊਟ ਕਰ ਰਹੇ ਹੈਗੇ ਸਰ।
ਹਾਂਜੀ।
ਮੋਟਿਵ ਸਰ ਐਕਸਟੋਰਸ਼ਨ ਸੀਗੀ, ਕੀ ਸੀਗਾ ਸਰ?
ਅਜੇ ਤੱਕ ਤਾਂ ਫਾਇਰਿੰਗ ਕਰਨਾ ਮੋਟਿਵ ਸੀਗਾ। ਅਜੇ ਉਹ ਸਪੈਸੀਫਿਕਸ ਜਿਹੜੇ ਹੈਗੇ ਨੇ, ਉਹ ਜਿਹੜੇ ਬਾਕੀ ਲੋਕ ਵੀ ਅਰੈਸਟ ਹੋ ਜਾਣਗੇ ਤਾਂ ਸਾਨੂੰ ਕਲੀਅਰ ਹੋ ਜਾਏਗਾ ਵੀ ਕੀ ਐਗਜ਼ੈਕਟ।
ਕੋਈ ਇਹਦਾ ਬੈਕਗ੍ਰਾਉਂਡ ਸਰ ਹੋਰ ਕੁਛ?
ਨਹੀਂ, ਹਜੇ ਨਹੀਂ।